ਅਜੋਕੇ ਦੌਰ ਵਿੱਚ ਰਿਸ਼ਤਿਆਂ ਦੀ ਭੰਨ ਤੋੜ ਤੇ ਜ਼ਿੰਦਗੀ ਦੀ ਤੇਜ਼ ਦੌੜ ਦੇ ਕਾਰਨ ਰਿਸ਼ਤਿਆਂ ਤੇ ਜ਼ਿੰਦਗੀ ਦੋਹਾਂ ਦਾ ਘਾਣ ਹੋ ਰਿਹਾ ਹੈ, ਜਿਸ ਦੇ ਕਾਰਨ ਇਕਲਾਪੇ ਦੇ ਮਾਰੇ ਲੋਕ ਅੱਕੀ ਪੜਾਈ ਹੱਥ ਮਾਰਦੇ ਠੁੰਮਣੇ ਭਾਲਦੇ ਫਿਰਦੇ ਨੇ। ਤੁਹਾਡੇ ਸਾਹਮਣੇ ਅਜਿਹਾ ਹੀ ਇੱਕ ਦ੍ਰਿਸ਼ ਪੇਸ਼ ਕਰ ਰਹੇ ਹਾਂ ਨਾਟਕ ਮੂੰਹ ਬੋਲੇ ਰਿਸ਼ਤੇ ਰਾਹੀਂ। ਲਓ, ਪੇਸ਼ ਹੈ ਨਾਟਕ ਮੂੰਹ ਬੋਲੇ ਰਿਸ਼ਤੇ।
ਹੈਲੋ, ਆਹੋ ਭਾਈ, ਮੈਂ ਹੀ ਬੋਲਦਾ। ਹੁਣ ਮੇਰੇ ਕੋਲੇ ਕੀ ਰਹਿ ਗਿਆ ਤੁਹਾਡੇ ਵਾਸਤੇ ਤੁਹਾਨੂੰ ਦੇਣ ਨੂੰ? ਹੱਥ ਤਾਂ ਮੇਰੇ ਵਢਾ ਲਏ, ਹੁਣ ਸਿਰ ਵੱਢ ਲਿਓ। ਜਿਹੜਾ ਮੇਰੇ ਕੋਲੇ ਭੋਰਾ ਸੀਗਾ ਸਾਰਾ ਵੇਚ ਵੱਟ ਕੇ ਤਾਂ ਆ ਗਿਆ ਮੈਂ। ਮੈਂ ਤਾਂ ਰੂੜੀ ਵਾਲਾ ਗੜਾ ਵੀ ਨਹੀਂ ਰੱਖਿਆ ਆਪਦੇ ਕੋਲੇ ਵੀ ਜਾ ਕੇ ਕੁੱਲੀ ਪਾ ਲੂੰ। ਹੁਣ ਨਹੀਂ ਮੈਂ ਆਉਂਦਾ ਘਰੇ, ਹੁਣ ਮੈਂ ਗੁਰਦੁਆਰੇ ਰੋਟੀ ਖਾ ਲੂੰ। ਜੇ ਤਾਂ ਟਿਕਟ ਭੇਜਤਾ ਤੁਸੀਂ ਮੈਨੂੰ ਫੜਾ ਜਾਓਗੇ ਤਾਂ ਮੈਂ ਚਲਿਆ ਜਾਊਂ, ਤੇ ਨਹੀਂ ਤਾਂ ਮੈਂ ਕਿਸੇ ਤੋਂ ਹੋਰ ਲੈ ਲੂੰਗਾ। ਹੁਣ ਨਹੀਂ ਮੈਂ ਆਉਂਦਾ ਘਰੇ।
ਲਓ ਵੇ ਝੂਟ ਲਓ, ਮੇਰੀ ਵੀ ਜਾਨ ਭੋਰਾ ਮਾਸਾ ਸਖਾਲੀ ਹੋਵੇ। ਹਾਏ ਹਾਏ, ਕਿੱਥੇ ਬਵਾਂ? ਚੱਲ ਆ ਬਾਈ ਕੋਲ ਹੀ ਜਾ ਬਹਿਨੀ ਆ।
ਬਹਿ ਜਾ, ਬਹਿ ਜਾ, ਡਿੱਗ ਨਾ ਪਈ।
ਨਾ ਬਾਈ।
ਹੋਰ ਚੂਲਾ ਇੱਥੇ ਪਤਾ ਚੂ- ਚੂਲੇ ਦਾ ਖਰਚਾ ਕਿੰਨਾ ਹੋਊ?
ਆਏ ਹਾਏ, ਕੀ ਪੁੱਛਦਾ, ਗੋਡਿਆਂ ਨੇ ਮਾਰ ਲਈ।
ਬਹਿ ਜਾ, ਆਰਾਮ ਨਾਲ ਬਹਿ ਜਾ,
ਨਾ ਮੈਂ ਭਲਾ ਕਿਤੇ ਕਿਸੇ ਕੋ ਖਵਾਉਣਾ ਸੀ। ਲੈ ਬਾਈ, ਬਹਿ ਗਈ ਆ ਤੇਰੇ ਕੋਲ।
ਬਹਿ ਜਾ।
ਬਹਿ।
ਮੋਗੇ ਤੋਂ ਆ ਕਿ ਲੁਧਿਆਣੇ ਤੋਂ?
ਨਾ ਕੀ ਕਿਹਾ ਬਾਈ, ਮੈਨੂੰ ਤਾਂ ਸਮਝ ਨਹੀਂ ਲੱਗੀ।
ਉਹ ਮੈਂ ਸਮਝਦਾ ਪੁੱਛਦਾ ਬਈ ਤੇਰਾ ਪਿੰਡ ਮੋਗੇ ਚ ਆ ਕਿ ਲੁਧਿਆਣੇ ਚ ਆ?
ਲੈ ਬਾਈ, ਤੂੰ ਤਾਂ ਪੱਕਾ ਹੀ ਟੇਵਾ ਲਾ ਲੈਨਾ, ਮੇਰਾ ਤਾਂ ਜ਼ਿਲ੍ਹਾ ਵੀ ਦੱਸਤਾ ਲੁਧਿਆਣਾ।
ਹਾਂ, ਲੁਧਿਆਣਾ, ਅੱਛਾ ਅੱਛਾ।
ਹਾਂ ਬਾਈ, ਲੁਧਿਆਣੇ ਤੋਂ ਹੀ ਆ।
ਪਿੰਡ ਪਿੰਡ ਕਿਹੜਾ?
ਸੋਹੀਆਂ ਆ ਮੇਰਾ ਪਿੰਡ।
ਸੋਹੀਆਂ, ਅੱਛਾ, ਸਾਡੇ ਨੇੜੇ ਹੀ ਆ।
ਹਾਂ ਹਾਂ, ਤੇਰਾ ਕਿਹੜਾ ਪਿੰਡ ਆ ਬਾਈ?
ਅੱਛਾ ਅੱਛਾ। ਮੇਰਾ ਵੀ ਉਹ ਮਹਿਤੀਆਣਾ ਨਹੀਂ ਸੁਣਿਆ?
ਸੁਣਿਆ।
ਹਾਂ, ਉਹ ਉਹ ਸਾਡੇ ਪਿੰਡ ਚ ਆ।
ਅੱਛਾ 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 ਅੱਛਾ,
ਅੱਛਾ, ਤੇ
ਠੀਕ ਆ ਠੀਕ ਆ।
ਤੇ ਅਹ, ਫਿਰ ਇਹ ਲੁਧਿਆਣਾ ਅਹ, ਤੂੰ ਟੇਵਾ ਮੈਂ ਕਿਵੇਂ ਟੇਵਾ ਮੈਂ ਕਹਾਂ ਕਰਾਲੀ ਵਾਲਾ ਬਾਹਮਣ ਟੇਵਾ ਲਾਉਣ ਨੂੰ ਤੇ ਕਹੀ ਤਾਂ ਜਾਨੀ ਆ ਬਾਈ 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 ਬਾਈ, ਲੁਧਿਆਣੇ ਕਹਿੰਦੇ ਆ।
ਨਾ ਹੋਰ ਕੀ, ਮੈਨੂੰ ਤਾਂ ਆਹੀ ਲੱਗਦਾ। ਲੈ ਵੇ ਧੌਣ ਟੁੱਟ ਜੂ ਵੇ ਤੇਰੀ, ਪੁੱਠਾ ਲਟਕਦਾ ਐ।
ਉਹ ਕੁਛ ਨਹੀਂ ਹੁੰਦਾ ਇਹਨਾਂ ਨੂੰ।
ਨਾ ਕੌਡੀ ਪਵਾ ਲੂਗਾ।
ਉਹ ਕੁਛ ਨਹੀਂ ਹੁੰਦਾ, ਬੇਫਿਕਰ ਰਹਿ ਕੇ ਹੁਣੇ ਦੇਖ ਲਈ ਕਿਵੇਂ ਚਾਮ ਚੜਕਾਂ।
ਵੇ ਵੇ ਉਤਰਦਾ ਗਿਆ ਵਾ।
ਹਾਏ ਹਾਏ
ਬਹਿ ਜਾ ਤੂੰ, ਆਪ ਦਾ ਬਲੱਡ ਨਾ ਵਧਾ ਲਈ।
ਵੇ ਬਾਈ, ਵੇ ਬਾਈ, ਇੱਥੋਂ ਦੇ ਜਵਾਕ ਕਾਹਦੇ ਆ? ਨਿਰੇ ਬਾਂਦਰ ਆ ਬਾਂਦਰ।
ਉਹ ਮਾੜੇ ਮੋਟੇ ਇਹ ਗਿੱਜੇ ਜਿਹੇ ਹੁੰਦੇ ਆ ਇਹਨਾਂ ਨੂੰ, ਇਹ ਤਾਂ ਹੁਣ ਦੇਖ ਲਈ ਚਮਚੇ ਚਮਗਿੱਦੜਾਂ ਵਾਂਗੂ ਲਟਕਦੇ ਵਿਚਾਰਿਆਂ ਨੂੰ, ਭੋਰਾ ਕੁ ਤਾਂ ਥਾਂ ਹੁੰਦਾ ਉੱਥੇ, ਖੁੱਡੇ ਵਾਂਗੂ ਤਾੜੇ ਪਿਆ, ਮਾੜੇ ਮੋਟੇ ਹੱਡ ਖੁੱਲ ਜਾਣਗੇ।
ਸੋ ਸੋ ਸਹੀ ਗੱਲ ਆ ਤੇਰੀ।
ਹਾਂ, ਜੇ ਤੂੰ ਲੈ ਆਉਣੀ ਆ ਵਧੀਆ।
ਘਰਾਂ ਦੇ ਵਿੱਚ ਤਾਂ ਮੰਜੇ ਜਿੰਨੀ ਤਾਂ ਥਾਂ ਆ ਨਾ, ਉੱਥੇ ਕਿਹੜਾ ਕੋਈ ਸਹਿਆਂ ਦੀ ਪੂਛ ਫੜਨ ਵਾਲੇ ਬਣ ਜਾਂਦੇ ਆ।
ਹਾਂ, ਬਸ ਇਹ ਤਾਂ ਇੱਥੇ ਐਂ ਚੱਲਦਾ ਕੰਮ। ਤੇ ਤੇ ਤੂੰ ਵੀ ਤੇਰਾ ਹੋ ਜੂ ਕੰਮ ਲੋਟ, ਪੈ ਜੂ ਤੇਰੇ ਵੀ ਕੰਨਾ, ਫਿਕਰ ਨਾ ਕਰਿਆ ਕਰ। ਇੱਥੇ ਕੈਨੇਡਾ ਇਹ ਇਹਦੇ ਹਰੇਕ ਬੁੜੇ ਬੁੜੀ ਦੇ ਕੰਨਾ ਪਿਆ ਪਿਆ ਹੀ ਆ।
ਨਾ ਕੰਨਾਂ ਤੇ ਛੱਡ, ਹਾਏ ਨੀ ਖਸਮਾਂ ਨੂੰ ਖਾਣੀਏ, ਨੀ ਸਿਰ 'ਚ ਕੀ ਪਾਈ ਜਾਨੀ ਆ ਬਜਰੀ? ਕੁੜੇ ਤੇਰੇ ਜੁੰਡੇ ਕੌਣ ਧੋਊ? ਤੇਰੀ ਮਾਂ ਨੇ ਪਰਸੋਂ ਨੂੰ ਮੁੜਨਾ ਬਾਈ, ਹਜੇ ਦੋ ਨੈਟਾਂ ਲਾ ਕੇ।
ਦੋ ਦੋ ਦਿਨ।
ਹੋਰ ਕੀ, ਦੋ ਦੋ ਨੈਟਾਂ ਇਕੱਠੀਆਂ ਲੱਗਦੀਆਂ। ਇੱਥੇ ਕਿਤੇ ਜ਼ਿੰਦਗੀ ਸੌਖੀ ਆ, ਨਾ ਕੰਮ ਵਾਲਿਆਂ ਦੀ ਨਾ ਬੁੜਿਆਂ ਦੀ।
ਹੂੰ। ਭਾਈ ਇਹ ਤੇਰੇ ਤੇਰੇ ਇਹ ਪੋਤਾ ਪੋਤੀ ਆ ਕਿ ਦੋਤਾ ਦੋਤੀ ਆ?
ਨਾ ਬਾਈ, ਜੇ ਸੱਚ ਪੁੱਛਦਾ ਨਾ, ਇਹ ਕਿਸੇ ਦੇ ਕੁਛ ਨਹੀਂ ਲੱਗਦੇ ਆ।
ਹੂੰ। ਕਿਉਂ?
I know, you know, India dirty, go back, ਇਹੀ ਕੁਛ ਜਾਣਦੇ ਆ ਔਂਤਰੇ।
ਹੂੰ। ਕੋਈ ਨੀ ਕੋਈ ਨੀ, ਹੋ ਜਾਊਗੀ ਲੋਟ। ਹੋਰ ਸੁਣਾ।
ਹੋਰ ਖਰਿਆ ਕਦੋਂ ਲੋਟ ਹੁੰਦੇ ਆ। ਆਏ ਹਾਏ।
ਨਾ ਤੂੰ ਇੱਥੇ ਤੇ ਹਾਂ।
ਨਾ ਬਾਈ, ਤੂੰ ਮੈਨੂੰ ਪੁੱਛਿਆ ਸੀ, ਮੈਂ ਭੁੱਲ ਗਈ ਬਈ ਇਹ ਮੇਰੇ ਪੋਤਾ ਪੋਤੀ ਆ ਕਿ ਦੋਤਾ ਦੇਤੀ।
ਹੂੰ ਹੂੰ। ਹਾਂ।
ਲੈ ਸੁਣ ਲੈ ਫਿਰ ਗਾਥਾ।
ਅੱਛਾ,
ਇਹ ਮੇਰੇ ਭਤੀਜੇ ਦੇ ਪੋਤਾ ਪੋਤੇ ਆ ਤੇ ਮੇਰੇ ਭਰਾ ਦੇ ਪੋਤਾ ਪੋਤੀ ਆ।
ਤੇਰੇ ਭਰਾ ਦੇ? ਫਿਰ ਤਾਂ ਭਰਾ ਤੇਰਾ ਇੱਥੇ ਹੋਣਾ, ਫਿਰ ਤੈਨੂੰ ਕੀ ਫਿਕਰ ਆ?
ਨਾ ਕਿੱਥੇ ਇੱਥੇ ਭਰਾਵਾ, ਭਰਾ ਮੇਰਾ ਖਾ ਲਿਆ ਨਸ਼ਿਆਂ ਨੇ।
ਹਾਏ, ਉਧਰ ਹੀ?
ਉਧਰ ਹੀ ਭੋਰਾ ਭਰ ਸੀ ਭਤੀਜਾ ਉਦੋਂ।
ਓ ਹੋ ਹੋ।
ਨਾ ਇਹ ਉਸੇ ਭਤੀਜੇ ਦੇ ਬੱਚੇ ਆ ਮੇਰੇ ਦੇ।
ਤੂੰ ਕਿੱਡੀ ਕੁ ਸੀ? ਤੂੰ ਉਦੋਂ ਕਿੱਡੀ ਕੁ ਸੀ?
ਪੁੱਛਣਾ, ਹਜੇ ਵਿਆਹ ਨਹੀਂ ਹੋਇਆ ਸੀ ਮੇਰਾ।
ਓ ਤੇਰੀ, ਅੱਛਾ। ਫੇਰ
ਨਸ਼ੇ ਖਾ ਗਏ, ਨਸ਼ੇ ਖਾ ਗਏ ਸਾਡੇ Punjab ਨੂੰ
ਉਹ Punjab ਨੂੰ ਖਾ ਲਿਆ ਨਸ਼ਿਆਂ ਨੇ, ਤਾਂ ਹੀ ਤਾਂ ਜਵਾਕ ਬਾਹਰ ਭੱਜਦੇ ਆ, ਮਾਪੇ ਮਾਪੇ ਇਹਨਾਂ ਨੂੰ ਕੱਢਦੇ ਆ ਧੱਕੇ ਮਾਰ ਕੇ ਵੀ ਨਿਕਲ ਜਾਓ ਇੱਥੋਂ।
ਨਸ਼ਿਆਂ। ਬਿਲਕੁਲ। ਬਲੈਕੀ ਇਹ ਖਾ ਗਏ, ਸਰਕਾਰਾਂ ਖਾ ਗਈਆਂ।
ਹਾਏ ਹਾਏ।
ਤੇ ਲੈ ਹੁਣ ਸੁਣ ਮੇਰੀ ਕਹਾਣੀ।
ਅੱਛਾ,
ਮੈਂ ਨਾ ਫਿਰ ਵਿਆਹ ਨਹੀਂ ਕਰਾਇਆ, ਕੁਆਰੀ ਸਾਂ ਉਦੋਂ।
ਬੋਲੇ ਬੋਲੇ। ਅੱਛਾ,
ਫਿਰ ਮੈਂ ਸਾਰੀ ਖੇਤੀ ਆਪ ਸੰਭਾਲੀ, ਟਰੈਕਟਰ ਚਲਾਇਆ ਬਾਈ ਮੈਂ।
ਸੀਰੀਆਂ ਤੋਂ?
ਮੈਂ ਕਿਹਾ ਆਪ ਚਲਾਇਆ ਟਰੈਕਟਰ,
ਅੱਛਾ, ਤੇ ਫਿਰ ਮੰਡੀ ਜਾਂਦੀ ਸੀ?
ਸਾਰੇ ਕੰਮ ਆਪ ਕਰਦੀ ਸੀ ਕਿ ਕਮਾਈ ਕੀਤੀ ਦੱਬ ਕੇ, ਘਰ ਸੰਭਾਲ ਕੇ, ਭਤੀਜਾ ਵੱਡਾ ਕੀਤਾ ਤੇ ਉਹਨੂੰ ਇੱਥੇ ਤੋਰਿਆ।
ਹਾਂ। ਅੱਛਾ। ਹਾਂ। ਬੱਲੇ ਬੱਲੇ, ਬਾਹਲਾ ਘੈਂਟ ਆ ਹੈ।
ਹਾਂ, ਹੋਰ ਕੀ ਨਾ, ਜ਼ਿੰਦਗੀ ਕਿਤੇ ਐਵੇਂ ਸੌਖੀ ਲੰਘਦੀ ਆ? ਗੋਡੇ ਕਿਤੇ ਐਵੇਂ ਹੀ ਰਹਿ ਗਏ ਆ।
ਹੂੰ। ਹਾਂ ਹਾਂ।
ਹਾਂ, ਹੋਰ ਕੀ?
ਹੋਰ ਦੱਸ ਕਿਵੇਂ?
ਹੋਰ ਬਾਈ ਕੀ ਦੱਸਣਾ, ਬਸ ਲੰਘੀ ਜਾਂਦੀ ਆ ਜ਼ਿੰਦਗੀ।
ਹੂੰ ਨਾ ਹਾਂ,
ਨਾ ਨਾ ਬਾਈ, ਤੂੰ ਦੱਸ, ਤੂੰ ਕਿਹਦੇ ਨਾਲ ਆਇਆ, ਕਦੋਂ ਕਦਾ ਆਇਆ? ਮੈਨੂੰ ਲੱਗਦਾ ਤੂੰ ਤਾਂ ਪੱਕਾ ਹੀ ਹੋਣਾ ਬਾਈ।
ਤੂੰ ਹੁਣ ਭੈਣੇ ਤੂੰ ਬਸ ਛੇੜ ਹੀ ਨਾ, ਜਿੰਨਾ ਝਰੀਟੇਂਗੀ ਖੂਨ ਨਹੀਂ ਨਿਕਲੂ।
ਹਾਏ ਮੈਂ ਮਰ ਜਾ।
ਆਈਲਟ ਵਾਲੀ ਕੁੜੀ ਨੂੰ ਦੇਈ ਲਈ ਬੈਠਾ ਮੈਂ ਪੰਜਾਹ ਸੱਠ ਲੱਖ, ਜਿੰਨੇ ਕੁ ਮੇਰੇ ਕੋਲੇ ਕਮਾਈ ਸੀਗੀ ਮੈਂ ਸਾਰੀ ਇਹਨਾਂ ਨੂੰ ਦੇਤੀ।
ਓਏ ਹੋਏ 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 ਓਏ ਹੋਏ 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 ਹੋਏ।
ਤੇ ਹੁਣ ਕਿ ਨਾ ਉਹ ਤੂੰ ਤਾਂ ਮੇਰੀ ਭੈਣ ਵਰਗੀ ਹੋਈ ਆ ਭੈਣੇ, ਉਹ ਹਾਲ ਆ ਮੇਰਾ ਵੀ ਮੈਂ ਘਰੇ ਨਹੀਂ ਗਿਆ, ਚਾਰ ਦਿਨ ਹੋ ਗਏ।
ਹਾਂ
ਤੇ ਹੁਣ ਕਹਿੰਦੀ ਆ ਕਲੇਸ਼ ਪਾਈ ਬੈਠੀ ਆ, ਨਰਕ ਬਣਾਇਆ ਪਿਆ ਵੀ ਘਰੋਂ ਜਿਹੜਾ ਵੀ ਉੱਥੇ ਵੇਚਿਆ ਘਰ, ਘਰ ਵੀ ਵੇਚ ਕੇ ਆ।
ਆ
ਤੇ ਮੈਂ ਤਾਂ ਪਹਿਲਾਂ ਹੀ ਵੇਚਤਾ ਸੀ, ਫਿਰ ਵੀ ਮੰਨਦੀ ਨਹੀਂ, ਮੈਂ ਕੀ ਕਰਾਂ।
ਬਾਈ ਮੈਂ ਕੀ, ਮੈਂ ਨਾ ਤੇਰੀ ਕਹਾਣੀ ਸੁਣ ਕੇ ਮੇਰਾ ਤਾਂ ਦਿਲ ਬਹਿੰਦਾ ਜਾਂਦਾ ਈ, ਪਰ ਆਹ ਸੁਣ ਲਾ, ਮੇਰਾ ਭਤੀਜਾ ਹੀ ਪੱਕਿਆ ਉੱਥੇ ਹੈਂ, ਉਹ ਪੱਕਾ ਆ।
ਹਾਂ, ਅੱਛਾ,
ਸਾਡੇ ਵਾਲੀ ਵੀ ਲੱਗ ਗਈ ਸੀ ਐਵੇਂ ਕਰਨ ਜਿਵੇਂ ਤੇਰੇ ਵਾਲੀ ਕਰਦੀ ਆ, ਪਰ ਬਾਈ ਮੈਂ ਫਿਰ ਅੜ ਗਈ।
ਹਾਂ,
ਮੈਂ ਕਿਹਾ ਨੀ ਕੁੜੀਏ ਗੱਲ ਸੁਣ, ਇਸ ਭੋਏ ਖਾਤਰ ਮੈਂ ਵਿਆਹ ਨਹੀਂ ਕਰਾਇਆ ਨਾ, ਤੂੰ ਕੌਣ ਹੁੰਨੀ ਆ ਜ਼ਮੀਨ ਵੇਚਣ ਵਾਲੀ?
ਹੂੰ
ਲੈ ਬਈ ਤੱਕਲੇ ਵਰਗੀ ਹੋ ਗਈ ਫਿਰ।
ਹੂੰ ਇਹ ਸਾਰੇ ਸਾਰੇ ਘਰਾਂ 'ਚ ਇੱਥੇ ਸੀੜੀ ਸਿਆਪਾ ਇਹ ਪਿਆ ਵਿਆ, ਹਰੇਕ ਜਿਹੜਾ ਮਰਜ਼ੀ ਪਰਦਾ ਚੱਕ ਕੇ ਦੇਖ ਲਾ, ਸੜੇ ਹਾਂ ਦੀ ਮਾਰਦੀ ਹੈ।
ਹਾਂ ਹਾਂ, ਆਏ ਹਾਏ,
ਇੱਥੇ ਭੈਣੇ ਰਿਸ਼ਤੇ ਅੱਕ ਦੇ ਬੀਆਂ ਵਾਂਗੂ ਉੱਡ ਗਏ, ਐ ਉੱਡ ਗਏ ਹਵਾ ਤੋਂ ਬਿਨਾਂ ਹੀ।
ਸਹੀ ਗੱਲ ਹੈ, ਸਹੀ ਗੱਲ ਹੈ। ਉਹ ਭਮੱਕਰੀਆਂ ਜਿਹੀ ਉੜਦੀਆਂ ਫਿਰਦੀਆਂ ਹੁੰਦੀਆਂ ਨਾ।
ਹਾਂ, ਉਹ ਉਸ ਤਰ੍ਹਾਂ।
ਬਾਈ ਗੱਲ ਸੁਣ,
ਹੂੰ
ਭਲਾ ਪੁੱਠਾ ਗੇੜਾ ਵੀ ਆਊਗਾ? ਤੇਰਾ ਦਿਮਾਗ ਕੀ ਕਹਿੰਦਾ ਬਣਾਉਂਦੀ?
ਹੁਣ ਤੂੰ ਇਹਨੂੰ ਪੁੱਠਾ ਕਿਹੜਾ ਲਿਆਉਣਾ, ਚੱਜ ਨਾਲ ਚੰਗੇ ਥਾਂ ਆ ਗਈਆਂ, ਆਈਸਕ੍ਰੀਮਾਂ ਖਾਨੀ ਆ, ਪੀਜੇ ਖਾਨੀ ਆ, ਹੁਣ ਤੂੰ ਪੁੱਠੇ ਗੇੜੇ ਨੂੰ ਆ ਗਈ, ਪੁੱਠਾ ਉੱਥੇ ਫੇਰ ਜਾਣਾ।
ਹਾਂ ਸੌ ਖਾਣ ਨਾ, ਉੱਥੇ ਤਾਂ ਕੀ ਜਾਣਾ, ਲੱਗਦਾ ਤਾਂ ਇੱਥੇ ਸਾਰਾ ਕੁਝ ਸਿੱਧਾ ਹੀ ਆ।
ਹਾਂ,
ਪਰ
ਕੀ ਗੱਲ?
ਨਾ ਆਹ ਜਿਹੜੇ ਪੰਛੀ ਜਨੌਰ ਹੁੰਦੇ ਆ, ਇਹ ਵੀ ਆਪਣੀਆਂ ਪੱਕੀਆਂ ਥਾਵਾਂ ਵੱਲ ਨੂੰ ਮੁੜਦੇ ਆ।
ਹਾਂ
ਤੇ ਆ ਕੂੰਜਾਂ ਵੇਖਿਆ ਨੀ ਕਿਵੇਂ ਪਹਾੜਾਂ ਵੱਲ ਨੂੰ ਜਾਂਦੀਆਂ, ਡੋਰਾਂ ਦੀਆਂ ਡੋਰਾਂ ਬੰਨ ਕੇ।
ਹਾਂ, ਹਾਏ ਹਾਏ, ਜਦ ਕੋਠੇ ਤੇ ਪਏ, ਹੂੰ, ਜਦ ਕੋਠੇ ਤੇ ਪਏ ਹੁੰਦੇ ਸੀ ਉਦੋਂ ਐਂ ਦੇਖਦੇ ਹੁੰਦੇ ਸੀ, ਜਿਹੜੀ ਮੂਰਲੀ ਹੁੰਦੀ ਆ ਉਹ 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 ਬੋਲਦੀ ਹੁੰਦੀ ਆ, ਬਾਕੀ ਪਿੱਛੇ ਪਿੱਛੇ ਜਾਂਦੀਆਂ।
ਹਾਂ, ਪਿੱਛੇ ਪਿੱਛੇ ਜਾਂਦੀਆਂ। ਤੇ ਜੇ ਕਿਤੇ ਕੋਈ ਕੱਲੀ ਰਹਿ ਜਾਏ ਨਾ, ਜਿਹੜੀ ਕੱਲੀ ਰਹਿ ਜਾਂਦੀ ਆ ਉਹ ਕਿਸ ਤਰ੍ਹਾਂ ਕਲਪਦੀ, ਉਹ ਨਹੀਂ ਵੇਖੀ ਕਦੀ?
ਤੇ ਫਿਰ ਜੀ ਤਾਂ ਕਰਦਾ ਹੋਣਾ, ਜੀ ਤਾਂ ਕਰਦਾ। ਹੂੰ ਹੂੰ ਐਂ ਆ ਇੱਥੇ ਤਾਂ ਇਹ ਇਹ ਆਪਣਾ ਹੁਣ ਵਾਪਸ ਤੂੰ ਭੁੱਲ ਜਾ, ਇਹ ਤਾਂ ਤੂੰ ਭੁੱਲ ਜਾ, ਹੁਣ ਨਹੀਂ ਜਾ ਹੋਣਾ।
ਬਾਈ ਇਹ ਨਾ ਜੰਗਲ ਆ, ਜੰਗਲ। ਆਪਾਂ ਤਾਂ ਸਾਰੇ ਰੋਹੀ, ਆਪਾਂ ਤਾਂ ਸਾਰੇ ਰੋਹੀ ਬੀਆਬਾਨ ਚ ਆ ਗਏ ਆ।
ਹਾਏ ਜੰਗਲ ਕਿਵੇਂ? ਹਾਏ ਜੰਗਲ ਕਿਵੇਂ? ਐਡੇ ਐਡੇ ਘਰ ਆਈ ਨਾ ਉਹ ਚਪਲੀਆਂ ਪਾਉਂਦੀਆਂ ਕਰੇ, ਦਰੀਆਂ ਮਖਮਲਾਂ ਵਿਛੀਆਂ ਪਈਆਂ ਬਾਬਿਆਂ ਦੇ ਡੇਰਿਆਂ ਵਾਂਗੂ। ਇਦੋਂ ਤੈਨੂੰ ਇਹ ਜੰਗਲ ਲੱਗਦਾ? ਇਹ ਜੰਗਲ ਆ ਉਹ।
ਫੋਟ ਤੇਰੇ ਦੀ ਬਾਈ, ਹੈ ਇਹ ਜੰਗਲ ਹੀ ਆ, ਇਹ ਰੁੱਖਾਂ ਦਾ ਜੰਗਲ ਨਹੀਂਗਾ, ਇਹ ਪੱਥਰਾਂ ਦਾ ਜੰਗਲ ਆ, ਪੱਥਰਾਂ ਦਾ।
ਹਾਂ, ਉਹ ਬੋਲੋ।
ਆਲੇ ਦੁਆਲੇ ਸਾਰਾ ਕੁਝ ਵੇਖ, ਪੱਕਾ ਸੰਗਮਰਮਰੀ ਹੈ, ਕਿਤੇ ਮਿੱਟੀ ਰਤਾ ਮਾਸੀ ਨਜ਼ਰ ਆਉਂਦੀ। ਜੇ ਰੁੱਖ ਵੀ ਲਾਉਂਦੇ ਆ ਨਾ ਤੇ ਬਣੇ ਬਣਾ ਲਿਆ ਕੇ ਟਕਾ ਦਿੰਦੇ ਇੱਥੇ ਹੈ।
ਹਾਂ, ਇਹ ਤਾਂ ਹੈ ਤੇਰੀ।
ਤੇ ਫਿਰ ਜੰਗ ਇਹ ਜੰਗਲ ਨਹੀਂ ਤਾਂ ਹੋਰ ਕੀ ਆ?
ਹੂੰ, ਬੰਦੇ ਗੱਲ ਤਾਂ ਤੇਰੀ ਇਹ ਵੀ ਠੀਕ ਆ ਵੀ ਬੰਦੇ ਦਾ ਜੀ ਨਹੀਂ ਲੱਗਦਾ, ਪਰ ਆਪਾਂ ਤਾਂ ਉੱਥੇ ਦੇਖਿਆ ਨਾ।
ਨਾ ਬਾਈ, ਇੱਕ ਗੱਲ ਮੈਨੂੰ ਚੇਤੇ ਆਉਂਦੀ ਨਹੀਂ ਲੱਗਦਾ, ਦੇਖਿਆ ਸਾਰਾ ਕੁਛ।
ਹਾਂ।
ਮੈਨੂੰ ਨਾ ਇੱਕ ਗੱਲ ਚੇਤੇ ਆਉਂਦੀ ਆ, ਮੇਰਾ ਬਾਬਾ ਕਹਿੰਦਾ ਹੁੰਦਾ ਸੀ ਬਈ ਬੰਦੇ ਨੂੰ ਬੰਦੇ ਨਾਲ ਜੋੜਿਆ ਹੁੰਦਾ ਰੱਬ ਨੇ ਇੱਕ ਮੀਨ ਜੀ ਤਾਰ ਨਾਲ, ਉਹ ਤਾਰ ਆਪਾਂ ਨੂੰ ਦੀਂਦੀ ਨਹੀਂ, ਦੀਂਦੀ ਨਹੀਂ ਨਾ।
ਹੂੰ। ਅੱਛਾ। ਹੂੰ ਹੂੰ। ਅੱਛਾ। ਆਪਣੀ ਦੀਦੀ ਤਾਂ ਹੈ ਨਹੀਂ, ਉਹ ਦੀਦੀ ਨਹੀਂ।
ਇਹੋ ਤੇ ਗੱਲ ਆ, ਉਹ ਤਾਰਾਂ ਹੀ ਟੁੱਟ ਗਈਆਂ, ਉਹ ਤਾਰਾਂ ਹੀ ਟੁੱਟ ਗਈਆਂ।
ਹਾਂ, ਆਹ ਸਿਆਣੀ ਵਾਲੀ ਕੁੜੀਏ ਤੂੰ, ਪਤਾ ਨਹੀਂ ਕਿੱਥੋਂ। ਇਹ ਤੇਰਾ ਬਾਪੂ ਕੀ ਕਰਦਾ ਸੀ?
ਇਹ ਧੱਕੇ ਤੋਂ ਧੱਕੇ ਤੋੜੇ ਸਿਆਣਪ ਨਾ ਆਉਂਦੇ ਬੈਠ ਬੰਦਾ ਧੱਕੇ ਤੋੜੇ ਖਾਂਦਾ, ਪੱਥਰ ਵੀ ਰੁੜ ਰੁੜ ਕੇ ਸਿੱਧੇ ਹੋ ਜਾਂਦੇ ਆ।
ਓਹੋ, ਹਾਂ, ਗੱਲ ਠੀਕ ਆ। ਬੰਦਾ ਬਣ ਕੇ ਰਹੀ ਨਾ, ਬੁੜੀ ਬਣ ਕੇ ਨਹੀਂ ਰਹੀ। ਹਾਂ, ਠੀਕ ਆ, ਠੀਕ ਆ, ਸੋਹਣੀ ਗੱਲ।
ਹਾਂ ਨਾ ਬਾਈ,
ਹਾਂ
ਇੱਥੇ ਵੇਹਨੇ ਆ ਬਈ ਉਹ ਤਾਰਾਂ ਤਾਂ ਟੁੱਟੀਆਂ ਹੀ ਟੁੱਟੀਆਂ,
ਹਾਂ। ਹੂੰ।
ਇੱਥੇ ਤਾਂ ਜੈ ਵੱਡੇ ਦਾ ਕੋਈ ਵੱਡੀ ਉਂਗਲ ਤੇ ਕੀ ਦੱਸਾਂ।
ਬਸ ਇਹ ਹਾਲ ਇਹ ਤਾਂ
ਚੱਲ ਬਾਈ ਛੱਡ, ਹਾਂ ਚੱਲ ਚੱਲਦੀਆਂ ਘਰ ਨੂੰ।
ਇੱਥੇ ਮਸ਼ੀਨਾਂ ਨੇ ਲੋਕ। ਹੂੰ।
ਆ ਵੇਖ ਜਵਾਕਾਂ ਨੇ ਕੀ ਧਮਚੜਾ ਪਾਇਆ ਹੋਇਆ।
ਹਾਂ, ਲੈ ਜਾ, ਚੱਲ ਠੀਕ ਆ,
ਹਾਂ ਨਾ ਫਿਰ ਮਿਲਦੇ ਆਪਾਂ।
ਚੰਗਾ।
ਹਾਂ
ਮੈਂ ਵੀ ਇੱਥੇ, ਮੈਂ ਤਾਂ ਕਿੱਥੇ ਜਾਣਾ, ਮੈਂ ਤਾਂ ਇੱਥੇ ਹੀ ਬੈਠੂ
ਵੇ ਆ ਜਾਓ ਵੇ, ਚਲੋ ਚਲੋ ਤੁਰੋ ਘਰ ਨੂੰ ਚਲੋ। ਵੇ ਬਾਈ, ਇੰਨੇ ਦਿਨ ਆਇਆ ਹੀ ਨਹੀਂ ਤੂੰ।
ਹੁਣੇ।
ਹਾਏ ਜਾਣਦਾ ਮੈਨੂੰ ਤਾਂ ਧੁੜਕੂ ਜਿਹਾ ਲੱਗ ਗਿਆ ਹੈਂ।
ਮੈਂ ਉਹ ਮੈਂ ਨਾ ਫਿਰ ਬੜਾ ਔਖਾ ਹੋ ਗਿਆ, ਫਿਰ ਮੈਂ ਗੁਰਦੁਆਰੇ ਤੋਂ ਪਰੇ ਨਿਕਲ ਜਾ ਕਰਾਂ ਜੰਗਲ ਜੇ ਚ ਨੂੰ, ਇੱਧਰ ਨੂੰ ਆਹ ਪਾਰਕ ਜੀ ਚ ਬੈਠਾ ਰਹਿੰਦਾ ਸੀ, ਐ ਟਾਈਮ ਟੂਮ ਕੱਢ ਲੈਂਦਾ।
ਨਾ ਮੈਨੂੰ ਤਾਂ ਐ ਲੱਗਾ ਬਈ ਬਾਈ ਕਿਤੇ ਪਿੰਡ ਨੂੰ ਨਾ ਮੁੜ ਗਿਆ ਹੋਵੇ।
ਉਹ ਭੈਣੇ, ਮੈਂ ਪਿੰਡ ਕਿੱਥੇ ਜਾਊਂ?
ਕਿਉਂ
ਪਿੰਡ ਜਾਊਂ ਵੀ ਕਿਵੇਂ ਔਰ ਜਾਊਂ ਵੀ ਕਿੱਥੇ?
ਨਾ ਕੀ ਗੱਲ ਏ?
ਮੇਰੇ ਤਾਂ ਮੇਰਾ ਤਾਂ ਪਿੰਡ 'ਚ ਸਿਵਿਆਂ ਨੇ ਵੀ ਨਾਂ ਕੱਟਤਾ ਹੋਊਗਾ।
ਹਾਏ ਮੈਂ ਮਰ ਜਾ,
ਮੇਰੇ ਕੋਲ ਤਾਂ ਇੱਕ ਭੋਰਾ ਗੜਾ ਵੀ ਨਹੀਂ ਗਾ ਤੂੰ ਰੂੜੀ ਵਾਲਾ। ਮੈਂ ਜਾਊਂ ਕਿੱਥੇ? ਸ਼ਰੀਕਾਂ ਦੇ ਕਿਵੇਂ ਜਾ ਕੇ ਬੈਠੂ ਮੈਂ? ਮੈਂ ਕਿਵੇਂ ਜਾ ਸਕਦਾ? ਨਾਲੇ ਮੇਰੇ ਕੋਲ ਤਾਂ ਇੱਕ ਗਲੀ ਵਾਲਾ ਪੈਸਾ ਨਹੀਂ, ਟਿਕਟ ਕੌਣ ਲੈ ਕੇ ਦੇਊ ਮੈਨੂੰ? ਟਿਕਟ ਹੋਊ ਤਾਂ ਵੇਚੂ।
ਹਾਏ
ਐ ਹੁਣ ਜਿਹੜੇ ਸਾਡੇ ਪਿੰਡ ਦੇ ਆ, ਉਹ ਮੁੰਡੇ ਨੂੰ ਕਹਿੰਦੇ ਆ ਵੀ ਉਹਨੂੰ ਕਹਾਂਗੇ ਅਸੀਂ ਵੀ ਭਾਈ ਚੱਲ ਇਹਨੂੰ ਤੂੰ ਪਿੰਡ ਭੇਜ ਦੇ, ਪਰ ਮੈਂ ਭੈਣੇ ਰਹੂੰ ਕਿੱਥੇ ਉੱਥੇ?
ਨਾ ਬਾਈ ਗੱਲ ਸੁਣ, ਘਾਬਰ ਨਾ ਐਵੇਂ ਨਾ, ਦਿਲ ਨਾ ਛੱਡ ਬੈਠੀ। ਮੈਂ ਕੁਝ ਨਾ ਕੁਝ ਕਰਦੀ ਆ, ਮੈਂ ਮੈਂ ਨਾ ਐ ਕਰਦੀ ਆ, ਮੈਂ ਆਪਣੇ ਭਤੀਜੇ ਨਾਲ ਗੱਲ ਕਰਦੀ ਆ।
ਹੈਂ?
ਹੂੰ।
ਨਾ ਐਵੇਂ ਘਾਬਰ ਨਾ ਤੂੰ, ਆਪਾਂ ਕੋਈ ਨਾ ਕੋਈ ਸਬੀਲ ਬਣਾਉਂਦੇ ਆ। ਲੈ ਮੈਂ ਮੁੜਦੀ, ਮੈਨੂੰ ਤਾਂ ਕਿੰਨੇ ਦਿਨ ਦਾ ਫਿਕਰ ਲੱਗਾ, ਮੈਂ ਤਾਂ ਰੋਜ਼ ਇੱਥੇ ਗੇੜਾ ਮਾਰਦੀ ਸਾਂ ਬਈ ਬਾਈ ਪਤਾ ਨਹੀਂ ਮੁੜ ਕੇ ਮੁੜਿਆ ਹੀ ਨਹੀਂ।
ਉਹ ਭੈਣੇ,
ਆ ਚੰਗਾ ਹੋਇਆ ਅੱਜ ਤੂੰ ਮਿਲ ਗਿਆ। ਆ
ਕਿਸੇ ਦੇ ਲੱਗੀ ਹੋਈ ਆਪਦੇ ਨਹੀਂ ਲਾਈ ਦੀ, ਤੁਹਾਡੇ ਕਲੇਸ਼ ਪੈ ਜੂਗਾ। ਮੈਂ ਤਾਂ ਕੱਟ ਲੂ, ਮੈਂ ਤਾਂ ਬੰਦਾ, ਮੈਂ ਬਾਹਲਾ ਤਾਂ ਇੱਥੇ ਗੁਰਦੁਆਰੇ ਬਹਿ ਜੂ, ਕੰਮ ਕਰਨ ਲੱਗ ਜੂ ਕੋਈ ਤੇ
ਨਾ ਇਹ ਇਹ ਛੱਡ ਦੇ ਤੂੰ ਗੱਲ, ਨਾ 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 ਨਾ, ਐ ਨਹੀਂ ਮੈਂ ਕਰਨ ਦੇਣੀ।
ਬ
ਕੋਈ ਨਾ, ਤੂੰ ਹੌਸਲਾ ਰੱਖ, ਘਬਰਾਉਣਾ ਨਹੀਂ।
ਹੂੰ।
ਮੈਂ ਨਾ ਆਪਣੇ ਭਤੀਜੇ ਨਾਲ ਜਾ ਕੇ ਗੱਲ ਕਰਦੀ ਆ, ਕੋਈ ਨਾ ਕੋਈ ਸਬੀਲ ਬਣਾਉਨੇ ਆ ਆਪਾਂ।
ਅੱਛਾ,
ਲੈ ਮੈਂ ਫਿਰ ਛੇਤੀ ਮੁੜਦੀ ਆ ਤੇ ਮੁੜ ਕੇ ਮੈਂ ਆਉਣੀ ਆ।
ਚੱਲ ਕੋਈ ਨਹੀਂ, ਕੋਈ ਮੈਂ ਤਾਂ ਇੱਥੇ ਹੀ ਹੁੰਨਾ, ਆ ਜਾ, ਆ ਜੀ ਫਿਰ।
ਹੈਂ? ਹਾਂ, ਮੈਨੂੰ ਤਾਂ ਜਾਣੀ ਦਾ ਫਿਕਰ ਜਿਹਾ ਲੱਗਾ ਹੋਇਆ ਸੀ ਵੀ ਬਾਈ ਮੁੜ ਕੇ ਮੁੜਿਆ ਹੀ ਨਹੀਂ।
ਹੂੰ
ਲੈ ਲੈ ਬਾਈ, ਬਣ ਗਈ ਗੱਲ।
ਹੂੰ।
ਮੈਂ ਨਾ ਆਪਣੇ ਭਤੀਜੇ ਨਾਲ ਗੱਲ ਕਰ ਲਈ।
ਅੱਛਾ,
ਉਹ ਹੁਣ ਤੂੰ ਐ ਕਰ ਬਈ ਪਾਸਪੋਰਟ ਦੀ।
ਪਾਸਪੋਰਟ ਤਾਂ ਮੈਂ ਕੋਲੇ ਹੀ ਰੱਖੀ ਬੈਠਾ ਵੀ ਮੇਰਾ ਮੈਨੂੰ ਮੁੜ ਕੇ ਦੇਣਾ ਵੀ ਨਹੀਂ ਇਹਨਾਂ ਨੇ ਤਾਂ।
ਚੰਗਾ ਕੀਤਾ, ਮੁੜ ਕੇ ਵੀ ਨਹੀਂ ਸੀ ਲੱਭਣਾ, ਨਾ ਲੱਭਣਾ ਵੀ ਨਹੀਂ ਸੀ।
ਹੂੰ।
ਤੂੰ ਨਾ ਇਹਦੀ ਕਾਪੀ ਮੇਰੇ ਭਤੀਜੇ ਨੂੰ ਪੁੱਜਦੀ ਕਰ ਦੇ ਤੇ ਤੇ ਫੇਰ ਟਿਕਟ ਤੈਨੂੰ ਮੈਂ ਲੈ ਕੇ ਦਊਂ ਤੇ ਤੂੰ ਨਾ ਪਾਂਦਾ ਨਾ ਪੁੱਛੀ, ਬਸ ਉੱਡ ਜਾ, ਉੱਡ ਜਾ।
ਅੱਛਾ, ਚੱਲ ਠੀਕ ਆ। ਇੱਕ ਗੱਲ ਸੁਣ ਲਾ ਵੀ ਜੇ ਮੇਰੇ ਜਿਹੜਾ ਵੀ ਪਾਈ ਪਾਈ ਮੇਰਾ ਤੁਹਾਡਾ ਲੱਗਿਆ, ਮੈਂ ਭਾਵੇਂ ਉੱਥੇ ਸੀਰੀ ਰਲਾਂ, ਕਿਸੇ ਨਾਲ ਸਾਂਝੀ ਰਲਾਂ, ਤੇਰਾ ਮੈਂ ਮੋੜੂੰਗਾ ਹੀ ਮੋੜੂੰਗਾ।
ਨਾ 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 ਭਾਈ, ਐ ਨਾ ਕਰ, ਤੂੰ ਭਰਾ ਆ ਮੇਰਾ, ਭਰਾ ਮੈਂ।
ਇਹ ਤੂੰ ਜੇ ਤੂੰ ਮੇਰਾ ਇਹ ਕਰ ਦੇਵੇਂ, ਮੈਂ ਭੱਜ ਜਾ ਇੱਥੇ ਤੇ ਮੇਰਾ ਤਾਂ ਕੋਈ ਨਹੀਂ ਦੁਨੀਆ 'ਚ, ਤੇ ਮੈਂ ਮੈਂ ਤੇਰਾ ਅਹਿਸਾਨ ਨਹੀਂ ਭੁਲਾਉਂਦਾ।
ਮੈਂ ਕਿਹਾ ਸਭ ਕੁਛ ਹੋ ਜੂ।
ਮੈਂ ਤੇਰੇ ਪੈਸੇ ਸਾਂਝੀ ਰਲ ਕੇ ਦੇ ਦੂੰ, ਭਾਵੇਂ ਮੈਂ ਮੰਡੀ 'ਚ ਲੱਗਾ, ਦੇਊਂ ਜ਼ਰੂਰ ਜੇ ਹੋ ਸਕਦਾ ਤਾਂ।
ਲੈ ਬਾਈ, ਮੈਂ ਤੇਰਾ ਰਹਿਣ ਦਾ ਵੀ ਪ੍ਰਬੰਧ ਕਰੂੰ। ਤੂੰ ਤੂੰ ਕਹਿਣਾ ਨਾ ਮੈਂ ਕਿੱਥੇ ਜਾ ਕੇ ਰਹੂੰਗਾ, ਮੈਂ ਜਾ ਕੇ ਤੇਰਾ ਪ੍ਰਬੰਧ ਵੀ ਇੱਥੋਂ ਹੀ ਕਰ ਦੇਣਾ।
ਠੀਕ ਹੈ। ਹੂੰ, ਕਿੱਥੇ ਰਹੂੰ ਮੈਂ ਭਾਈ? ਡੇਰੇ ਡੂਰੇ ਬਹਿ ਜੂ ਕਿਤੇ ਜਾ ਕੇ, ਉਹ ਬਿਰਧ ਆਸ਼ਰਮ ਹੈਗੇ ਉੱਥੇ ਜਾ ਵੜੂੰ।
ਨਾ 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 ਡੇਰੇ ਨਾ ਜੀ, ਬਿਲਕੁਲ ਨਾ। ਗੱਲ ਸੁਣ ਮੇਰੀ, ਜੇ ਗੱਲ ਸੁਣੇ ਤਾਂ
ਹਾਂ
ਜੇ ਤੂੰ ਮੈਨੂੰ ਆਪਣੀ ਧਰਮ ਦੀ ਭੈਣ ਸਮਝਣਾ ਨਾ, ਤਾਂ ਵੀਰੇ ਮੈਨੂੰ ਜਵਾਬ ਨਾ ਦੇ।
ਭੈਣ ਹੀ ਹੁਣ ਭੈਣ ਨਹੀਂ ਸਮਝੂ ਤਾਂ ਮੈਂ ਹੁਣ ਇੰਨਾ ਕੁਛ ਕਰਦੀ ਆ ਤਾਂ ਮੈਂ ਹੋਰ, ਮੈਂ ਤਾਂ ਤੈਨੂੰ ਮਾਂ ਸਮਝੂ, ਭੈਣ ਕੀ ਮਾਂ ਹੈ ਤੂੰ ਤਾਂ ਮੇਰੀ।
ਨਾ ਫੇਰ ਮੇਰੀ ਗੱਲ ਸੁਣ ਲਾ, ਮੇਰੀ ਗੱਲ ਤਾਂ ਪੂਰੀ ਹੋ ਲੈਣ ਦੇ।
ਹੂੰ।
ਐ ਕਰ ਬਈ ਮੇਰੇ ਭਰਾ ਦੇ ਘਰ ਲੱਗਾ ਹੋਇਆ ਜਿੰਦਰਾ, ਤੂੰ ਉਹ ਜਿੰਦਰਾ ਖੋਲ ਲਾ ਜਾ ਕੇ।
ਨਹੀਂ ਭੈਣੇ, ਇਹ ਨਹੀਂ ਹੋਣਾ, ਮੈਂ ਜਿੰਦਰਾ ਨਹੀਂ ਖੋਲ ਸਕਦਾ। ਲੋਕਾਂ ਨੇ ਕਹਿਣਾ ਇਹ ਦੱਬ ਲਿਆ, ਲੋਕਾਂ ਨੇ ਕਹਿਣਗੇ ਦੱਬ ਲਿਆ ਇਹ, ਮੈਂ ਜਿੰਦਰਾ ਨਹੀਂ ਖੋਲ ਸਕਦਾ ਤੇ ਮੈਨੂੰ ਟਿਕਟ ਲੈ।
ਨਾ ਭਾਈ, ਨਾ ਨਾ ਨਾ, ਮੇਰੀ ਗੱਲ ਸੁਣ। ਸਾਰਾ ਪਿੰਡ ਮੈਨੂੰ ਭੂਆ ਭੂਆ ਕਹਿੰਦਾ ਹੈ, ਮਜਾਲ ਕੀ ਉੱਥੇ ਕੋਈ ਤੇਰੀ ਵਾਹ ਵੱਲ ਵੇਖ ਜਾਵੇ।
ਫੇਰ ਵੀ ਭੈਣੇ ਦੁਨੀਆ ਦੇ ਮੂੰਹ ਹੁੰਦੇ ਆ ਚਾਰ ਚਾਰ, ਇੰਨਾ ਹੀ ਤੇਰਾ ਬਹੁਤ ਆ, ਮੈਨੂੰ ਪਿੰਡ ਪਹੁੰਚਾ ਦੇ, ਮੈਂ ਤੈਨੂੰ।
ਪਿੰਡ ਤੂੰ ਪੁੱਜਦਾ ਹੋ ਗਿਆ ਬਸ, ਦਿਲ ਨਾ ਛੱਡ।
ਨਹੀਂ।
ਨਾ ਹੁਣ ਨਾ ਆ ਮੇਰੀ ਇੱਕ ਗੱਲ ਸੁਣ।
ਹੂੰ।
ਆ ਬਾਂਹ ਇੱਧਰ ਕਰ। ਹੁਣ ਮੈਂ ਵਿਖਾ ਲੂੰ ਬਈ ਮੂੰਹ ਬੋਲੇ ਰਿਸ਼ਤੇ ਪਲਦੇ ਆ ਕਲਯੁਗ ਚ।
ਭੈਣ, ਮੇਰੇ ਕੋਲ ਤਾਂ ਕੁਛ ਵੀ ਨਹੀਂ, ਡੇਢ।
ਬਸ ਹੋਰ ਨਹੀਂ ਕਹਿਣਾ ਕੁਛ। ਤੂੰ ਮੇਰਾ ਭਰਾ ਆ ਅੱਜ ਤੋਂ। ਭੈਣੋ ਤੇ ਭਰਾਵੋ, ਆ ਪਛਾਣਿਆ ਆ ਕੌਣ ਆ ਭਲਾ? ਇਹ ਸਾਡੇ Punjab ਦੀ ਰੂਹ ਆ, ਜਿਹਦਾ ਬੇੜਾ ਇਹਦੇ ਆਪਣਿਆਂ ਨੇ ਡੋਬਿਆ। ਇਹ ਸਾਡੀ Punjab ਦੀ ਰੂਹ ਦਾ ਬੇੜਾ ਇਹਦੇ ਆਪਣਿਆਂ ਹੀ ਡੋਬਿਆ, ਚੇਤੇ ਰੱਖੋ। Punjab ਦੀਆਂ ਇਹ ਭਟਕਦੀਆਂ ਰੂਹਾਂ ਅੰਨ ਦੀ ਬੁਰਕੀ ਨੂੰ ਤਰਸਦੀਆਂ, ਕਦੀ ਧਰਤੀ ਦੇ ਐਸ ਕੋਨੇ 'ਚ ਤੇ ਕਦੇ ਐਸ ਕੋਨੇ ਵਿੱਚ ਭਟਕਦੀਆਂ ਫਿਰਦੀਆਂ। ਤੇ ਆਈਲੈਟਸ ਵਾਲੀਆਂ ਕੁੜੀਆਂ ਇਹ ਭਲਾ ਇਸੇ ਰੂਹ ਦੀਆਂ ਕੀਚਰਾਂ ਨਹੀਂ ਤੇ ਹੋਰ ਕੀ ਆ? ਆ ਇੱਕ ਗੱਲ ਧਿਆਨ ਨਾਲ ਸੁਣੋ।
ਉਹ ਭਰਾਵੋ ਤੇ ਭੈਣੋ, ਮੇਰੇ ਵਾਂਗੂ ਸਾਰਾ ਕੁਝ ਵੇਚ ਵੱਟ ਕੇ ਨਾ ਆ ਜਿਓ,
ਇੱਕ ਅੱਧਾ ਖੋਲਾ ਰੱਖ ਲਿਓ,
ਜਿੱਥੇ ਜਾ ਕੇ ਮੁੜ ਸਕੋ।
ਮੁੜ ਸਕੋ।
ਏਸੀ ਨਾਟਕ ਮੂੰਹ ਬੋਲੇ ਰਿਸ਼ਤੇ।